ਗੱਲ ਤੁਸੀਂ ਹਾਂ ਕਿਉਂ ਇਸ ਚੱਕਰ 'ਚ ਪੈਂਦੇ ਹੋ? ਤੁਹਾਨੂੰ ਕਿਉਂ ਇੰਨਾ ਇੰਟਰਸਟ ਆ ਇਹ ਚੀਜ਼ਾਂ 'ਚ? ਕਿਉਂ ਇੰਟਰਸਟ ਆ ਤੁਹਾਡਾ?
ਇੱਕ ਆਮ ਆਦਮੀ ਪਾਰਟੀ ਸਰਵੇ ਸ਼ੁਰੂ ਕਰਾਤਾ ਹੈ ਪੰਜਾਬ।
ਤੁਸੀਂ ਤੁਸੀਂ ਸਿੱਧੂ ਜੀ ਦੇ ਦੁਸ਼ਮਣ ਹੋ ਜਾਂ ਤੁਸੀਂ ਸਿੱਧੂ ਜੀ ਦੇ ਹੱਕ 'ਚ ਹੋ?
ਅਸੀਂ ਤਾਂ ਪਾਰਟੀ ਦੀ ਗੱਲ ਕਰ ਰਹੇ ਜੀ, ਪਾਰਟੀ ਦੇ ਵਿੱਚ ਚੱਲ ਰਿਹਾ, ਪਾਰਟੀ ਦੇ
ਅਸੀਂ ਸਵਾਲ ਪੁੱਛ ਰਹੇ
ਪਾਰਟੀ ਨੂੰ ਫਿਕਰ ਪਾਰਟੀ ਕਰ ਲੂਗੀ, ਪਾਰਟੀ ਕਰ ਲੂਗੀ, ਪਾਰਟੀ ਵਾਲੇ ਕਰ ਲੈਣਗੇ।
ਵਿੱਚ ਜੋ ਚੱਲ ਰਿਹਾ ਉਹਦੀ ਗੱਲ ਕਰ ਰਹੇ ਜੀ, ਦੋਨਾਂ ਪਾਸੇ। ਪਰ ਸਵਾਲ ਤਾਂ ਅਸੀਂ ਤੁਹਾਡੇ ਕੋਲ ਪੁੱਛਾਂਗੇ ਨਾ, ਸਵਾਲ ਜੇ ਉਹ ਉਹਨਾਂ ਕੋਲ ਸਵਾਲ ਤੁਹਾਡੇ ਤੁਹਾਡੇ ਕੋਲ ਪੁੱਛ ਲਏ।
ਉਹ ਨਹੀਂ ਸਰ, ਅਸੀਂ ਜਰਨਲਿਸਟ ਹਾਂ, ਅਸੀਂ ਤਾਂ ਦੇਖੋ ਮੇਰੀ ਮੇਰੀ ਦੋ ਮਿੰਟ, ਅਸੀਂ ਜਰਨਲਿਸਟ ਹਾਂ, ਅਸੀਂ ਤਾਂ ਸਵਾਲ ਪੁੱਛ ਸਕਦੇ ਹਾਂ। ਜੇ ਤੁਸੀਂ ਕਹਿ ਦੋ ਵੀ ਅਸੀਂ ਮੀਡੀਆ ਨੂੰ ਨਹੀਂ ਐਕਸਪਲੇਨ ਕਰਨਾ ਤੇ ਫਿਰ
ਗੱਲ ਹੀ ਖਤਮ ਹੈ।
ਉਹ ਅਸੀਂ ਤਾਂ ਕਿੰਨੀ ਵਾਰ ਕਹਿ ਲਿਆ, ਕਿੰਨੀ ਵਾਰ ਕਹਿ ਲਿਆ, ਕਿੰਨੀ ਵਾਰ ਕਹਿ ਲਿਆ ਵੀ ਭਾਈ ਭਾਈ ਉਹ ਮੈਂ ਉਹੀ ਕਹਿ ਰਿਹਾ ਵੀ ਸਿੱਧੂ ਜੀ ਦੇ ਕੋਲ ਅਹੁਦਾ ਕੀ ਆ?
ਮੀਟਿੰਗ ਤੇ ਇਨਵਾਈਟ ਕੀਤਾ ਆ ਤੇ ਕਰ ਦੋ ਨਾ। ਕਿੱਦਾਂ ਫੋਟੋਆਂ ਦੇ ਵਿੱਚ ਸਿੱਧੂ ਕਿੱਥੇ ਆ, ਇਹ ਦੱਸੋ। ਰਾਹੁਲ ਗਾਂਧੀ ਰਾਹੁਲ ਗਾਂਧੀ ਜੀ ਤੇ ਵੀ ਐਕਸ ਪ੍ਰੈਜ਼ੀਡੈਂਟ ਆ, ਉਹ ਵੀ ਕਿਹੜਾ ਅਹੁਦਾ ਹੈਗਾ ਉਹਨਾਂ ਕੋਲ?
ਤੇ ਰਾਹੁਲ ਗਾਂਧੀ ਜੀ ਕਿਉਂ ਨਹੀਂ? ਰਾਹੁਲ ਰਾਹੁਲ ਗਾਂਧੀ ਤਾਂ ਸਾਡੇ ਸਾਰਾ ਕੁਝ ਨੇ।
ਮੈਂ ਮੈਂ ਉਹੀ ਕਹਿ ਰਿਹਾ ਨਾ, ਠੀਕ ਹੈ, ਤੁਸੀਂ ਕਹਿ ਰਹੇ ਹੋ ਪ੍ਰਧਾਨ ਨਹੀਂ ਹੈਗੇ, ਉਹਨਾਂ ਦੀ ਫੋਟੋ ਨਹੀਂ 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 ਚਲੋ ਤੁਸੀਂ
ਹੁਣ ਤੁਸੀਂ ਰਾਹੁਲ ਗਾਂਧੀ ਜੀ ਤੇ ਸਿੱਧੂ ਸਾਹਿਬ ਨਾਲ ਮੁਕਾਬਲਾ ਵੀ ਕਰਾਤਾ। ਵਾਹਿਗੁਰੂ।
ਇੱਕ ਸਰ, ਆਮ ਆਦਮੀ ਪਾਰਟੀ।
ਹੈਲੋ ਹੈਲੋ ਸਰ।
ਬਿੱਟੂ ਜੀ ਕੰਪੀ
ਸਰ, ਨਵਜੋਤ ਸਿੰਘ ਸਿੱਧੂ ਬਾਰੇ ਅੰਦਰ ਖੁੱਲ ਕੇ ਵਰਕਰਾਂ ਨੇ ਕਿਹਾ ਕਿ ਅਹ, ਉਹਨਾਂ ਪਾਰਟੀ ਦੇ ਜੀ ਹਾਂ।
ਹਾਂ, ਇਹ ਇਹ ਬੜੀ ਗੱਲ ਡਿਸਪਲਿਨ ਦੀ ਬੜੀ ਭਾਰੀ ਗੱਲ ਹੋਈ ਆ। ਇਹ ਜਿਹੜਾ ਵੀ ਕਿਸੇ ਨੂੰ ਵੀ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਬਾਹਰ ਬੋਲ ਰਹੇ ਆ ਕੋਈ, ਉਹ ਉਹੀ ਤਾਂ ਗੱਲਾਂ, ਇਹ ਡਿਸਪਲਿਨ ਦੀਆਂ ਤਾਂ ਗੱਲਾਂ ਕਰ ਰਹੇ ਆ। ਉਹ ਕਈ ਵਾਰ ਐਸੇ ਹੁੰਦੇ ਆ, ਦੂਜੀਆਂ ਸਰਕਾਰਾਂ ਨੇ ਦੋਨੋਂ ਪਾਸੇ ਉੱਤੇ ਥੱਲੇ ਇਹੋ ਜਿਹੇ ਬੰਦੇ ਬਾਹਰ ਭੇਜ ਕੇ ਕੁਝ ਵੀ ਮੀਡੀਆ 'ਚ ਕਰਵਾ ਲੈਣ, ਉਹ ਉਹ ਉਹਦੀ ਕੋਈ ਸਾਡੀ ਜ਼ਿੰਮੇਵਾਰੀ ਨਹੀਂ। ਪਰ ਹਾਂ, ਇਹ ਜ਼ਰੂਰ ਇੰਚਾਰਜ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਕੋਈ ਕਿੱਡਾ ਬੜਾ ਵੀ ਲੀਡਰ ਹੋਵੇ, ਚਾਹੇ ਕੋਈ ਵਰਕਰ ਹੋਵੇ, ਜੇ ਉਹ ਪਾਰਟੀ ਦੀ ਲਾਈਨ ਤੋਂ ਬਾਹਰ ਜਾ ਕੇ ਕੋਈ ਗੱਲ ਕਰੇਗਾ, ਉਹ ਬੜਾ ਤੋਂ ਬੜਾ ਲੀਡਰ ਉਹਦੇ ਲਈ ਵੀ ਉਹੀ ਆ, ਤੇ ਵਰਕਰ ਵੀ ਜੇ ਕੋਈ ਗੱਲ ਕਰੇਗਾ ਪਾਰਟੀ ਦੇ ਅਗੇਂਸਟ, ਜੇ ਕਾਂਗਰਸ 'ਚ ਰਹਿਣਾ ਚਾਹੁੰਦਾ, ਉਹ ਕਾਂਗਰਸ ਦੀ ਗੱਲ ਕਰੇ ਨਾ, ਜੇ ਉਹ ਗੱਲ ਕਾਂਗਰਸ ਦੀ ਨਹੀਂ ਨਹੀਂ ਕਰਦਾ, ਇਹਦਾ ਮਤਲਬ ਕਾਂਗਰਸ ਦਾ ਵਰਕਰ ਹੀ ਨਹੀਂ। ਜੇ ਕਾਂਗਰਸ ਦੇ ਲੀਡਰ ਖਿਲਾਫ ਕਿਸੇ ਦੇ ਉਹ ਬੋਲ ਰਹੇ ਆ, ਤੇ ਫਿਰ ਉਹ ਕਾਂਗਰਸੀ ਕਿੱਥੋਂ ਹੋ ਗਿਆ ਜੀ? ਉਹ ਤਾਂ ਬਾਹਰੋਂ ਕੋਈ ਮਨਸੂਬੇ ਬਣਾ ਕੇ ਆਉਂਦੇ ਆ, ਜਿਹੜਾ ਕਾਂਗਰਸੀ ਹੋਊ।
ਬਿੱਟੂ ਬਿੱਟੂ ਜੀ, ਨਵਜੋਤ ਸਿੰਘ ਸਿੱਧੂ ਇਹ ਕਹਿ ਰਹੇ ਨੇ ਕਿ ਮੈਂ ਕਾਂਗਰਸ ਦੇ ਝੰਡੇ ਥੱਲੇ ਮੀਟਿੰਗਾਂ ਕਰਦਾ ਵਾਂ, ਪਰ ਇਹ ਮੇਰਾ ਵਿਰੋਧ ਕਿਉਂ ਕਰਦੇ ਨੇ? ਉਹ ਕਹਿੰਦੇ ਕਿ ਮੈਂ ਕਾਂਗਰਸ ਝੰਡਾ ਵਾ, ਕਾਂਗਰਸ ਦੇ ਵਰਕਰਾਂ ਨੂੰ ਮਿਲ ਰਿਹਾ ਵਾਂ, ਉਹਨਾਂ ਦੇ ਕਾਂਗਰਸ ਦਾ ਪ੍ਰਚਾਰ ਕਰ ਰਿਹਾ ਵਾਂ, ਪਰ ਮੇਰੇ ਖਿਲਾਫ ਕਿਉਂ ਫਿਰ ਵਿਰੋਧ?
ਇਹ ਤਾਂ ਦੇਖੋ ਤੁਹਾਡੇ ਮੂਹਰੇ ਹੁਣ ਤੁਸੀਂ ਯਾਦਵ ਸਾਹਿਬ ਨਾਲ ਵੀ ਗੱਲ ਕੀਤੀ ਹੋਣੀ ਆ, ਉਹ ਇੰਚਾਰਜ ਨੇ, ਰਾਜਾ ਵੜਿੰਗ ਸਾਹਿਬ ਪ੍ਰਧਾਨ ਨੇ, ਆਸ਼ੂ ਜੀ ਵਰਕਿੰਗ ਪ੍ਰੈਜ਼ੀਡੈਂਟ ਨੇ, ਉਹ ਕੰਪੀਟੈਂਟ ਅਥਾਰਟੀ ਤਾਂ ਉਹ ਨੇ ਨਾ ਜੀ।
ਹੂੰ ਹੂੰ
ਮੈਂ ਤਾਂ ਸਿਰਫ ਡਿਸਪਲਿਨ ਦੀ ਗੱਲ ਕਰ ਸਕਦਾ ਵੀ ਅਸੀਂ ਹੁਣ ਜਿਵੇਂ ਪ੍ਰਧਾਨ ਆਏ, ਅਸੀਂ ਇਹਨਾਂ ਦੇ ਨਾਲ ਬੈਠੇ ਹਾਂ ਕਿ ਨਹੀਂ ਬੈਠੇ, ਕਿਉਂਕਿ ਇਹ ਪ੍ਰਧਾਨ ਨੇ।
ਹੂੰ ਹੂੰ
ਤੇ ਹੁਣ ਜੋ ਅੰਮ੍ਰਿਤਸਰ ਸੀਗੇ ਤੇ ਅੰਮ੍ਰਿਤਸਰ ਦੇ ਲੀਡਰ ਸਾਹਿਬਾਨਾਂ ਨੂੰ ਉੱਥੇ ਹੋਣਾ ਚਾਹੀਦਾ ਸੀ। ਜੇ ਕਿਤੇ ਨਾ ਕਿਤੇ ਜੇ ਕੋਈ ਗੱਲ ਹੈਗੀ ਆ ਤੇ ਉਹ ਤਾਂ ਹੀ ਮੀਡੀਆ ਦੇ ਮੂਹਰੇ ਆਉਂਦੀ ਹੈ। ਤੁਸੀਂ ਹੋਰ ਕਿਸੇ ਬਾਰੇ ਕਿਉਂ ਨਹੀਂ ਪੁੱਛ ਰਹੇ? ਤੁਸੀਂ ਨਵਜੋਤ ਸਿੱਧੂ ਬਾਰੇ ਕਿਉਂ ਪੁੱਛਦੇ ਹੋ? ਇਹਦਾ ਮਤਲਬ ਤੁਹਾਨੂੰ ਵੀ ਲੱਗਦਾ ਨਾ ਕੋਈ ਨਾ ਕੋਈ ਗੱਲ ਗੜਬੜ ਹੈ ਦੋਨੋਂ ਪਾਸਿਓਂ।
ਤੁਹਾਨੂੰ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਗਲਤ ਪਲੇਟਫਾਰਮ ਤੇ ਚੱਲ ਰਹੇ ਨੇ, ਤੁਹਾਨੂੰ ਲੱਗਦਾ?
ਨਹੀਂ, ਮੈਂ ਮੈਂ ਕੌਣ ਹੁੰਦਾ ਇਹ ਗੱਲ ਕਹਿਣ ਵਾਲਾ? ਮੇਰਾ ਮੈਂ ਤਾਂ ਸਿਰਫ ਮੈਂ ਤਾਂ ਸਿਰਫ ਇਹ ਕਰਦਾ ਹਾਂ ਵੀ ਪਾਰਟੀ ਦੇਖੋ, ਉਹ ਵੀ ਪੰਜਾਬ ਕਾਂਗਰਸ ਪ੍ਰਦੇਸ਼ ਕਾਂਗਰਸ ਦੇ ਸਿੱਧੂ ਸਾਹਿਬ ਸਤਿਕਾਰਯੋਗ ਪ੍ਰਧਾਨ ਰਹੇ ਨੇ, ਰਹੇ ਆ ਕਿ ਨਹੀਂ ਪ੍ਰਧਾਨ?
ਸਰ, ਇਨਡਿਸਪਲਿਨ ਕ੍ਰੀਏਟ ਕਰਦੇ ਹੋ, ਇਹ ਮੰਨਦੇ ਹੋ?
ਉਹਨਾਂ ਨੂੰ ਵੀ ਪਤਾ ਹੀ ਆ ਵੀ ਪਾਰਟੀ ਦੀਆਂ ਕੀ ਗਾਈਡਲਾਈਨਸ ਨੇ ਤੇ ਪਾਰਟੀ ਮਜ਼ਬੂਤ ਕਿਵੇਂ ਹੁੰਦੀ ਆ। ਜਾਂ ਤਾਂ ਜਾਂ ਤਾਂ ਕੋਈ ਗੱਲ ਐਸੀ ਹੋਵੇ ਨਾ ਪਤਾ ਨਾ ਹੋਵੇ, ਉਹ ਸਾਰੀਆਂ ਗੱਲਾਂ ਉਹਨਾਂ ਨੂੰ ਪਤਾ ਹੀ ਆ। ਤੇ ਜਿਹੜਾ ਜਦੋਂ ਕੋਈ ਪ੍ਰਦੇਸ਼ ਦਾ ਪ੍ਰਧਾਨ ਆ ਜਾਂ ਸੀਐਲਪੀ ਲੀਡਰ ਆ ਜਾਂ ਉਹਨਾਂ ਨਾਲ ਕਿਤੇ ਵੀ ਮੀਟਿੰਗ ਕਰੋ, ਪਾਰਟੀ ਨੂੰ ਪ੍ਰੋਗਰਾਮ ਦੇ ਕੇ, ਹੁਣ ਮੈਂ ਜੇ ਕਿਤੇ ਜਾਣਾ, ਹੁਣ ਮੈਂ ਗਿੱਦੜਬਾਹੇ ਜਾਊਂਗਾ, ਤੇ ਪ੍ਰਧਾਨ ਨੇ ਰਾਜਾ ਵੜਿੰਗ ਸਾਹਿਬ ਨੂੰ ਮੇਰਾ ਕੰਮ ਆ ਨਾ ਵੀ ਮੈਂ ਵੀ ਜੀ ਪਾਰਟੀ ਦਾ ਮੇਰਾ ਆਹ ਪ੍ਰੋਗਰਾਮ ਆ, ਉਹ ਪਾਰਟੀ ਨੂੰ ਪ੍ਰੋਗਰਾਮ ਦੇ ਦਿਓ ਆਪਣਾ।
ਹੂੰ
ਪਾਰਟੀ ਨੂੰ ਪ੍ਰੋਗਰਾਮ ਜਿਹੜਾ ਜਿਹੜਾ ਵੀ ਕੋਈ ਕੰਮ ਕਰਨਾ ਚਾਹੁੰਦਾ ਪਾਰਟੀ ਲਈ, ਪਰ ਉਹ ਪੀਸੀਸੀ ਤੋਂ ਪ੍ਰੋਗਰਾਮ ਦਵੇ ਤਾਂ ਸਹੀ। ਜੇ ਕੋਈ ਜ਼ਿਲ੍ਹਾ ਪ੍ਰਧਾਨ ਆ ਉਹਨੂੰ ਪ੍ਰੋਗਰਾਮ ਤਾਂ ਦੇਣਾ ਪਊਗਾ ਨਾ ਸਾਨੂੰ ਵੀ ਅਸੀਂ ਕਿਤੇ ਆ ਰਹੇ ਆ। ਕਾਂਗਰਸ ਪਾਰਟੀ ਦਾ ਜੇ ਉਰੇ ਕੋਈ ਪ੍ਰੋਗਰਾਮ ਲੁਧਿਆਣੇ ਚੱਲਦਾ ਏ ਤਾਂ ਉਹ ਡੀਸੀਸੀ ਹੀ ਕਰੂਗੀ ਨਾ, ਜ਼ਿਲ੍ਹਾ ਪ੍ਰਧਾਨ ਹੀ ਕਰੂਗਾ।
ਹੂੰ
ਜੇ ਪੰਜਾਬ ਦਾ ਕੋਈ ਪ੍ਰੋਗਰਾਮ ਚੱਲਦਾ ਤਾਂ ਉਹ ਪੀਸੀਸੀ ਕਰੂਗੀ।
ਪਰ ਉਹ ਤਾਂ ਇਹ ਕਹਿੰਦੇ ਕਿ ਮੈਂ ਪ੍ਰੋਗਰਾਮ ਦਾ ਖੁੱਲਾ ਸੱਦਾ ਦਿੰਦਾ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ, ਮੈਂ ਫੋਟੋਆਂ ਲਾ ਕੇ।
ਤੁਸੀਂ ਕਿਉਂ ਇੰਨਾ ਜ਼ੋਰ ਲਾ ਰਹੇ ਹੋ ਇਸੇ ਕੁਐਸਚਨ ਤੇ ਯਾਰ?
ਨਹੀਂ, ਮੈਂ ਤਾਂ ਵੈਸੇ ਸਵਾਲ ਕਰ ਰਹੀ ਤੁਸੀਂ ਕਿਉਂਕਿ ਨਵਜੋਤ ਸਿੱਧੂ,
ਇੱਕ ਚੰਡੀਗੜ੍ਹ ਚ ਅ, ਗ- ਅ, ਇੰਡੀਆ ਗੱਠਜੋੜ
ਛੱਡੋ ਯਾਰ, ਤੁਸੀਂ
ਚੰਡੀਗੜ੍ਹ ਚ ਜਿਹੜਾ ਨਵਜੋਤ ਸਿੰਘ ਸਿੱਧੂ ਸਤਿਕਾਰਯੋਗ ਲੀਡਰ ਨੇ ਕਾਂਗਰਸ ਪਾਰਟੀ ਦੇ, ਪਰ ਇੱਥੇ ਵੀ ਜਿੰਨੇ ਵੀ ਪੋਸਟਰ ਲੱਗੇ ਉਹਨਾਂ ਚੋਂ ਨਵਜੋਤ ਸਿੰਘ ਸਿੱਧੂ ਦੀ ਹੀ ਫੋਟੋ ਗਾਇਬ ਹੈ।
ਕਿਉਂ ਨਵਜੋਤ ਸਿੱਧੂ ਦੇ ਕੋਲ ਕਿਹੜਾ ਅਹੁਦਾ ਹੈ ਅੱਜ, ਮੈਨੂੰ ਇਹ ਤਾਂ ਦੱਸੋ ਨਾ।
ਹੂੰ ਹੂੰ
ਤੁਸੀਂ ਕਿਉਂ ਇਸ਼ੂ ਬਣਾਉਂਦੇ ਹੋ ਇਹ ਕਿਵੇਂ? ਫਿਰ ਫਿਰ ਤਾਂ ਸਾਰੇ ਕਿੰਨੇ ਸਾਡੇ ਹਜ਼ਾਰਾਂ ਬੰਦਾ ਏ, ਹਜ਼ਾਰਾਂ ਬੰਦੇ ਦੀ ਫੋਟੋ ਕਿਵੇਂ ਲੱਗ ਜੂਗੀ ਬੋਰਡ 'ਚ ਜੀ? ਮੈਨੂੰ ਤੁਸੀਂ ਉਹ ਸਮਝਾਓ ਵੀ ਅੱਜ ਸਿੱਧੂ ਸਾਹਿਬ ਜੀ ਕੋਲ ਕਿਹੜਾ ਅਹੁਦਾ ਏ ਜਿਹੜੀ ਉਹਨਾਂ ਦੀ ਫੋਟੋ ਲੱਗੇ। ਅੱਜ ਇਹ ਫੋਟੋ ਲੱਗੀ ਆ ਤਾਂ ਇੱਥੇ ਆਲ ਇੰਡੀਆ ਪ੍ਰਧਾਨ ਦੀ ਲੱਗੀ ਆ, ਜੇ ਲੱਗੀ ਆ ਰਾਹੁਲ ਗਾਂਧੀ ਜੀ ਦੀ ਲੱਗੀ ਆ, ਸਾਡੇ ਸੂਬਾ ਪ੍ਰਧਾਨ ਦੀ ਫੋਟੋ ਲੱਗੀ ਆ। ਮੈਨੂੰ ਤੁਹਾਡੀ ਗੱਲ, ਤੁਸੀਂ ਹਾਂ ਕਿਉਂ ਇਸ ਚੱਕਰ 'ਚ ਪੈਂਦੇ ਹੋ? ਤੁਹਾਨੂੰ ਕਿਉਂ ਇੰਨਾ ਇੰਟਰਸਟ ਆ ਇਹ ਚੀਜ਼ਾਂ 'ਚ? ਕਿਉਂ ਇੰਟਰਸਟ ਆ ਤੁਹਾਡਾ ਇੰਨਾ?
ਇੱਕ ਆਮ ਆਦਮੀ ਪਾਰਟੀ ਸਰਵੇ ਸ਼ੁਰੂ ਕਰਾਤਾ ਹੈ ਪੰਜਾਬ।
ਤੁਸੀਂ ਤੁਸੀਂ ਸਿੱਧੂ ਜੀ ਦੇ ਦੁਸ਼ਮਣ ਹੋ ਜਾਂ ਤੁਸੀਂ ਸਿੱਧੂ ਜੀ ਦੇ ਹੱਕ 'ਚ ਹੋ?
ਅਸੀਂ ਤਾਂ ਪਾਰਟੀ ਦੀ ਗੱਲ ਕਰ ਰਹੇ ਜੀ, ਪਾਰਟੀ ਦੇ ਵਿੱਚ ਚੱਲ ਰਿਹਾ,
ਅਸੀਂ ਸਵਾਲ ਪੁੱਛ ਰਹੇ,
ਤੁਸੀਂ ਪਾਰਟੀ ਨੂੰ ਫਿਕਰ ਪਾਰਟੀ ਕਰ ਲੂਗੀ, ਪਾਰਟੀ ਕਰ ਲੂਗੀ, ਪਾਰਟੀ ਵਾਲੇ ਕਰ ਲੈਣਗੇ।
ਪਾਰਟੀ ਦੇ ਵਿੱਚ ਜੋ ਚੱਲ ਰਿਹਾ ਉਹਦੀ ਗੱਲ ਕਰ ਰਹੇ ਜੀ ਦੋਨਾਂ ਪਾਸੇ। ਪਰ ਸਵਾਲ ਤਾਂ ਅਸੀਂ ਤੁਹਾਡੇ ਕੋਲ ਪੁੱਛਾਂਗੇ ਨਾ, ਸਵਾਲ ਜੇ ਉਹ ਉਹਨਾਂ ਕੋਲ ਸਵਾਲ ਤੁਹਾਡੇ ਤੁਹਾਡੇ ਕੋਲ ਪੁੱਛ ਲਏ,
ਉਹ ਨਹੀਂ ਸਰ, ਅਸੀਂ ਜਰਨਲਿਸਟ ਹਾਂ, ਅਸੀਂ ਤਾਂ ਦੇਖੋ ਮੇਰੀ ਮੇਰੀ ਦੋ ਮਿੰਟ, ਅਸੀਂ ਜਰਨਲਿਸਟ ਹਾਂ, ਅਸੀਂ ਤਾਂ ਸਵਾਲ ਪੁੱਛ ਸਕਦੇ ਹਾਂ। ਜੇ ਤੁਸੀਂ ਕਹਿ ਦੋ ਵੀ ਅਸੀਂ ਮੀਡੀਆ ਨੂੰ ਨਹੀਂ ਐਕਸਪਲੇਨ ਕਰਨਾ ਤੇ ਫਿਰ
ਗੱਲ ਹੀ ਖਤਮ ਹੈ।
ਖਤਮ।
ਮੀਟਿੰਗ ਤੇ ਇਨਵਾਈਟ ਕੀਤਾ ਆ ਤੇ ਕਰ ਦੋ ਨਾ।
ਅਸੀਂ ਤਾਂ ਕਿੰਨੀ ਵਾਰ ਕਹਿ ਲਿਆ, ਕਿੰਨੀ ਵਾਰ ਕਹਿ ਲਿਆ, ਕਿੰਨੀ ਵਾਰ ਕਹਿ ਲਿਆ ਵੀ ਭਾਈ ਭਾਈ ਉਹ ਮੈਂ ਉਹੀ ਕਹਿ ਰਿਹਾ ਵੀ ਸਿੱਧੂ ਜੀ ਦੇ ਕੋਲ ਅਹੁਦਾ ਕੀ ਆ
ਕਿੱਦਾਂ ਫੋਟੋਆਂ ਦੇ ਵਿੱਚ ਸਿੱਧੂ ਕਿੱਥੇ ਹੈ, ਇਹ ਦੱਸੋ। ਰਾਹੁਲ ਗਾਂਧੀ ਰਾਹੁਲ ਗਾਂਧੀ ਜੀ ਤੇ ਵੀ ਐਕਸ ਪ੍ਰੈਜ਼ੀਡੈਂਟ ਆ, ਉਹ ਵੀ ਕਿਹੜਾ ਅਹੁਦਾ ਹੈਗਾ ਉਹਨਾਂ ਕੋਲ?
ਤੇ ਰਾਹੁਲ ਗਾਂਧੀ ਜੀ ਕਿਉਂ ਨਹੀਂ? ਰਾਹੁਲ ਰਾਹੁਲ ਗਾਂਧੀ ਤਾਂ ਸਾਡੇ ਸਾਰਾ ਕੁਝ ਨੇ।
ਮੈਂ ਮੈਂ ਉਹੀ ਕਹਿ ਰਿਹਾ ਨਾ, ਠੀਕ ਹੈ, ਤੁਸੀਂ ਕਹਿ ਰਹੇ ਹੋ ਪ੍ਰਧਾਨ ਨਹੀਂ ਹੈਗੇ, ਉਹਨਾਂ ਦੀ ਫੋਟੋ ਨਹੀਂ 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 ਚਲੋ ਤੁਸੀਂ
ਹੁਣ ਤੁਸੀਂ ਰਾਹੁਲ ਗਾਂਧੀ ਜੀ ਤੇ ਸਿੱਧੂ ਸਾਹਿਬ ਨਾਲ ਮੁਕਾਬਲਾ ਵੀ ਕਰਾਤਾ। ਵਾਹਿਗੁਰੂ।
ਇੱਕ ਸਰ, ਆਮ Aadmi party.
hello hello Sir.
Subscribe to One India channel and never miss an update.